ਹਾਂ ਵੀ ਕਾਕਾ, ਰੋਕ ਗੱਡੀ, ਰੋਕ ਰੋਕ ਕਾਕਾ ਗੱਡੀ, ਐਡੀ ਤੇਜ਼ ਆਈ ਨਾ, ਤੈਨੂੰ ਨਾਕਾ ਨਹੀਂ ਦਿੰਦਾ?
ਤੁਸੀਂ ਕੱਲ ਵੀ ਮੈਨੂੰ ਰੋਕਿਆ ਸੀ ਤੇ ਅੱਜ ਫੇਰ ਰੋਕੀ ਜਾਂਦੇ ਹੋ।
ਠੀਕ ਆ ਨਾ, ਸਾਡੀ ਡਿਊਟੀ ਆ ਨਾਕੇ, ਤੈਨੂੰ ਤਾਂ ਰੋਕਿਆ।
ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ, ਮੈਂ ਮੰਤਰੀ ਸਾਹਿਬ ਦਾ ਮੇਨ ਗਨਮੈਨ ਆ।
ਬਲੈਕ ਜੱਟ ਤੇਰੀ ਗੱਡੀ ਆ, ਠੀਕ ਆ, ਨੰਬਰ ਪਲੇਟ ਤੇਰੀ ਗੱਡੀ ਦੇ ਨਹੀਂ।
ਇਹਦਾ 2010 ਤੋਂ ਆਈ ਚੱਲਦੀ ਆਈ ਹੈ ਤੇ ਐਂ ਚੱਲੂਗੀ, ਐਂ ਚੱਲੂ ਇਹਦਾ।
ਐ ਕਿਵੇਂ ਚੱਲੂਗੀ? ਜੇ ਮੰਤਰੀ ਗਨਮੈਨ ਆ, ਤੂੰ ਔਨ ਡਿਊਟੀ ਤੇ ਹੈ?
ਔਨ ਡਿਊਟੀ ਆ ਮੈਂ।
ਵਰਦੀ ਤੇਰੇ ਨਹੀਂ ਪਈ।
ਨਹੀਂ, ਅਸੀਂ ਸਾਨੂੰ ਪਾਉਣ ਦੀ ਲੋੜ ਹੀ ਨਹੀਂ ਪੈਂਦੀ।
I card ਵਿਖਾ।
I card ਤੁਹਾਡੀ ਔਕਾਤ ਕੀ ਹੈ ਮੇਰਾ I card ਵੇਖਣ ਦੀ?
ਕਾ ਔਕਾਤ ਕਰਕੇ ਤਾਂ ਅਸੀਂ ਇੱਥੇ ਨਾਕੇ ਤੇ ਖੜੇ ਆ, ਹੋਰ ਬਿਨ ਔਕਾਤ ਤੋਂ ਖੜ ਕੇ ਆ ਗਏ ਸੀ।
ਤਾਂ ਹੀ ਤਾਂ ਨਾਕੇ ਦੀ ਖੜੇ ਰਹਿ ਗਏ ਕਾਤ ਕਰਕੇ। ਮੇਰੀ ਕਾਤ ਸੀ, ਮੈਂ ਮੰਤਰੀ ਨਾਲ ਫਿਰਦਾ ਗੱਡੀਆਂ 'ਚ।
ਠੀਕ ਆ ਨਾ, ਔਕਾਤ ਕਰਕੇ ਅਸੀਂ ਨਾਕੇ ਤੇ ਖੜੇ ਇੱਥੇ ਆ ਕੇ।
ਸਾਡੀ ਕਾਤ ਸੀ, ਮੰਤਰੀ ਨਾਲ ਗੱਡੀਆਂ 'ਚ ਫਿਰਦੇ ਆਂ ਅਸੀਂ।
ਪਰ ਗੱਡੀਆਂ ਚਲਾਨ ਹੋਊਗਾ, ਬਲੈਕ ਜੱਟ ਤੇਰੀ ਗੱਡੀ ਐ।
ਐ ਕਿਵੇਂ ਚਲਾਨ ਹੋਊਗਾ? ਤਾਂ ਐਂ ਚੱਲਦੀ ਆਈ ਆ ਤੇ ਐਂ ਚੱਲੂ।
ਸ਼ਮਸ਼ੇਰ, ਚਲਾਨ ਕਰ ਗੱਡੀਆਂ, ਬਾਉਂਡ ਕਰ ਇਹ ਗੱਡੀ।
ਐ ਕਿਵੇਂ ਚਲਾਨ ਕਰੋ ਜੀ?
ਕਾਕਾ, ਨਾਂ ਕੀ ਆ ਤੇਰਾ?
ਮੈਂ ਜੇ ਨਾ ਤੋਂ ਕੀ ਲੈਣਾ ਤੁਸੀਂ, ਜਦੋਂ ਤੁਹਾਨੂੰ ਕਹੀ ਜਾਂਦਾ ਮੰਤਰੀ ਦਾ ਗਨਮੈਨ, ਐ ਕਿਵੇਂ ਬੰਦ ਕਰੀ,
ਨਾ ਦੱਸ ਕਾਕਾ, ਤੇਰੀ ਗੱਡੀ ਬੰਦ ਕਰ ਤੂੰ। ਚੱਲ ਥੱਲੇ ਉਤਰ,
ਮੰਤਰੀ ਦੇ ਗਨਮੈਨ ਦਾ ਨਾਂ ਤਾਂ ਹੋਊਗਾ।
ਐ ਕਿਵੇਂ ਥੱਲੇ ਉਤਰੀ?
ਥੱਲੇ ਉਤਰ ਕਾਕਾ, ਥੱਲੇ ਉਤਰ।
ਨਾ ਤੋਂ ਤੁਸੀਂ ਕੀ ਲੈਣਾ? ਐ ਕਿਵੇਂ ਥੱਲੇ ਉਤਰੀ?
ਮੁਲਾਜ਼ਮ ਦੇ
ਤੂੰ ਗੱਲ ਮੈਨੂੰ ਹੱਥ ਪਾਉਣਾ?
ਗੱਲ ਮੈਨੂੰ ਹੱਥ ਪਾਉਂਦੇ
ਗਲ ਮੈਨੂੰ ਹੱਥ ਕਿਵੇਂ ਪਾਉਣਾ?
ਥੱਲੇ ਆ ਤੂੰ,
ਤੁਸੀਂ,
ਉਹ ਗਲ
ਚੱਲ ਆ ਥੱਲੇ ਆ।
ਐ ਕਿਵੇਂ ਥੱਲੇ ਆ ਯਾਰ, ਐ
ਮੈਨੂੰ ਹੱਥ ਨਾ ਪਾਏ ਓਏ।
ਕੀ ਗੱਲ ਆ?
ਕਿਵੇਂ?
ਕੀ ਗੱਲ
ਥੱਲੇ ਆ ਤੂੰ,
ਗਲ ਮੈਨੂੰ ਹੱਥ
ਆ?
ਗੱਲ ਮੇਰਾ ਹੱਥ ਪਾਉਣਾ ਮੁਲਾਜ਼ਮ ਦੇ।
ਕਿਵੇਂ ਪਾਇਆ ਤੂੰ ਮੁਲਾਜ਼ਮ ਦੇ?
ਕੀ ਗੱਲ ਆ ਕਾਕਾ ਤੇਰੀ?
ਉਹ ਸਾਹਿਬ,
ਸਭ ਬਲੈਕ ਜੱਟ
ਕੌਣ ਆ ਤੂੰ?
ਥੱਲੇ ਆ,
ਗੱਡੀ ਐ ਇਹਦੀ,
ਹੈਂ, ਹੱਥ ਪਰੇ ਕਰ।
ਥੱਲੇ ਆ।
ਇਹ ਸਾਹਿਬ THAR ਆ, ਇਹ ਬਲੈਕ ਹੀ
ਨੰਬਰ ਪਲੇਟ ਗੱਡੀ ਦੇ ਨਹੀਂ ਸਾਹਿਬ, ਬਲੈਕ ਜੱਟ ਗੱਡੀ ਐ
ਪਹਿਲਾਂ
ਹੁੰਦੀਆਂ।
ਇਹਦੀ।
ਗੱਲ ਸੁਣ ਲੈ ਮੇਰੀ ਇੱਕ।
ਹਾਂਜੀ ਸਾਹਿਬ।
ਤੈਨੂੰ ਮੁਲਾਜ਼ਮਾਂ ਦੇ ਗੱਲ ਨਹੀਂ ਕਰਨੀ ਆਉਂਦੀ ਤੈਨੂੰ?
ਉਹ ਮੈਂ ਮੰਤਰੀ ਦਾ ਗਨਮੈਨ ਨੂੰ ਦੱਸੀ ਜਾਂਦਾ ਜੀ।
ਫਿਰ ਤੂੰ ਗੱਡੀ ਤੂੰ ਦਵੱਲੀ ਆਉਣਾ, ਅੰਨੇ ਵਾਂਗੂ ਕਮਲੇ ਵਾਂਗੂ ਤੂੰ ਦਵੱਲੀ ਆਉਣਾ ਗੱਡੀ,
ਤੈਨੂੰ
ਉਹ ਮੰਤਰੀ ਸਾਹਿਬ ਸੱਦੀ
ਪੁਲਿਸ ਦੇ ਵਿੱਚ
ਨਾਕਾ ਨਹੀਂ ਦਿੰਦਾ ਇੱਥੇ
ਜਾਂਦੇ, ਮੈਨੂੰ
ਮਾਰਨੀ ਸੀ।
ਮੁਲਾਜ਼ਮ ਖੜੇ ਆ,
ਕਾਹਲੀ ਆ, ਜਾਣਾ ਜੀ।
ਮੰਤਰੀ ਸਾਹਿਬ ਸੱਦੀਆਂ ਦਾ ਨਾਂ ਆਉਂਦਾ ਕਰੋ।
ਤੂੰ ਸਾਡੇ ਉੱਤੇ ਗੱਡੀ ਚੜਾਉਣੀ ਆ।
ਉਹਨਾਂ ਨੇ ਹੁਣ ਉਹਨਾਂ ਨੇ ਕੰਮ ਹੀ ਫਿਰਦੇ ਅਸੀਂ।
ਕੀ ਮੰਤਰੀ ਸਾਹਿਬ ਕੌਣ ਆ? ਮੰਤਰੀ ਸਾਹਿਬ
ਗਨਮੈਨ ਆ ਉਹਨਾਂ ਦਾ, ਮੈਂ ਮੰਤਰੀ ਸਾਹਿਬ ਦਾ।
ਗਨਮੈਨ ਆ, ਫਿਰ ਹੁਣ ਕੀ ਕਰਕੇ ਗਨਮੈਨ ਆ? ਤੂੰ ਲੋਕਾਂ ਨੂੰ ਥੱਲੇ ਦੇਣਾ, ਇੰਨੀ ਤੇਜ਼ ਲਈ ਆਉਣਾ ਤੂੰ?
ਐ ਨਹੀਂ ਥੱਲੇ ਆਉਂਦਾ ਜੀ, ਐ ਕਿਵੇਂ ਥੱਲੇ ਆਜੂ ਕੋਈ?
ਔਨ ਡਿਊਟੀ ਬੰਦੇ ਆ, ਤੂੰ ਗੱਲ ਨੂੰ ਹੱਥ ਪਾ ਲਿਆ ਉਹਨਾਂ ਨੂੰ।
ਮੈਂ ਵੀ ਔਨ ਡਿਊਟੀ ਆ ਜੀ, ਮੰਤਰੀ ਸਾਹਿਬ ਦਾ ਗਨਮੈਨ ਆ ਮੈਂ, main gunman.
I card ਦਿਖਾ ਤੇਰਾ, I card ਦਿਖਾ, ਕਿੱਥੇ ਹੈਗਾ ਤੇਰੇ ਕੋਲ?
I card ਹੈ ਨਹੀਂ, ਨਹੀਂ ਹੈ ਨਹੀਂ ਸਾਡੇ ਕੋਲੇ।
ਤੇ ਫਿਰ ਕੀ ਆ ਤੇਰਾ?
ਨਹੀਂ ਸਾਹਿਬ, ਕਾਪੀ ਵੀ ਹੈ ਨਹੀਂ
ਕੱਟ
ਮੈਂ ਕਿਉਂ
ਇਹਦੇ
ਦੇ ਚਲਾਨ ਆ,
ਦਿਖਾਵਾਂ ਜੀ?
ਕੋਲੇ, ਕਾਗਜ਼ ਵੀ ਹੈ ਨਹੀਂ
ਲਿਖ ਆ ਸਾਰਾ
ਤੁਹਾਡੀ ਔਕਾਤ ਕੀ
ਗੱਡੀ ਦੇ।
ਕੁਝ।
I card ਵੇਖਣ ਦੀ?
ਕਰੋ
ਐ ਕਿਵੇਂ ਬੌਂਡ
ਬੰਦ ਕਰੋ
ਬੌਂਡ ਦੀ ਗੱਡੀ, ਥਾਣੇ 'ਚ ਲੈ ਕੇ ਚੱਲੋ ਇਹਨੂੰ।
ਕਰੋਗੇ ਸਰ?
ਨਾਂ ਕੀ ਆ ਤੇਰਾ?
ਚੱਲ
ਐ ਕਿਵੇਂ ਬੌਂਡ ਕਰੋਗੇ ਤੁਸੀਂ ਗੱਡੀ?
ਨਾਂ ਕੀ ਆ? ਨਾਂ ਕੀ
ਨਾ ਦੱਸ
ਤੁਸੀਂ ਕੀ ਲੈਣਾ ਨਾ ਤੋਂ, ਜਦੋਂ ਮੈਂ ਮੰਤਰੀ ਦਾ ਗਨਮੈਨ ਆ?
ਨਾਲ ਨਾਂ ਤਾਂ
ਜੇ ਮੰਤਰੀ ਗਨਮੈਨ ਆ, ਗੱਲ ਕਰਾ ਮੰਤਰੀ ਨਾਲ ਤੂੰ।
ਤੇਰੀ ਔਕਾਤ ਕੀ ਹੈ ਮੰਤਰੀ ਨਾਲ ਗੱਲ ਗੰਨ ਕਰਦੀ?
ਔਕਾਤ ਕਰਕੇ ਤਾਂ ਹੀ ਅਸੀਂ ਤੁਰੇ ਫਿਰਦੇ ਆ ਨਾ, ਤੇ ਬਿਨ ਔਕਾਤ ਤੋਂ ਤੁਰੇ ਫਿਰਦੇ ਆ। ਗੱਲ ਕਰਾ ਮੰਤਰੀ ਨਾਲ।
ਮੈਂ ਗੱਲ ਕਰਦਾ, ਕਰਾ ਉਹ ਕਰਾ, ਤੂੰ ਮੇਰੇ ਨਾਲ ਗੱਲ ਕਰਾ ਮੰਤਰੀ ਦੀ।
ਮੈਂ ਔਕਾਤ ਆ ਮੇਰੀ ਤਾਂ ਹੀ ਮੰਤਰੀ ਨਾਲ ਫਿਰਦਾ। ਗੱਲ ਕਰਾ ਦਿੰਦੇ ਆ।
ਕਿਹੜਾ ਮੰਤਰੀ ਦਾ ਤੂੰ ਗਨਮੈਨ ਆ? ਕਿਹੜੇ ਦਾ ਯਾਰ? ਕੌਣ ਆ ਇਹੋ ਜਿਹੇ ਮੰਤਰੀ ਜਿਨ੍ਹਾਂ ਨੇ ਖੁੱਲੇ ਛੱਡਤਾ ਤੁਹਾਨੂੰ ਹੈ ਲੋਕਾਂ ਨੂੰ ਥੱਲੇ ਦੇਣ ਨੂੰ?
ਨਾਕੇ ਲੱਗੇ ਨਹੀਂ ਦਿੰਦੇ ਇਹਨਾਂ ਨੂੰ, ਉੱਤੇ ਗੱਡੀਆਂ ਚੜਾਉਣੀਆਂ ਤੁਸੀਂ ਮੁਲਾਜ਼ਮਾਂ ਤੇ।
ਉਹ ਜੇ ਮੰਤਰੀ ਆ ਉਹੋ ਜਿਹੇ ਜਿਹੜੇ ਭੈਣ ਤੁਹਾਨੂੰ ਇਹ ਛੱਡ ਦਿੰਦੇ ਆ, THARਾਂ ਦੇ ਕੇ ਤੁਹਾਨੂੰ ਭਜਾ ਦਿੰਦੇ ਆ। ਤੁਸੀਂ ਮੋਟਰਸਾਈਕਲ ਵਾਲੇ ਬੰਦੇ ਆ, ਹੈ ਤੁਹਾਨੂੰ ਮੋਟਰਸਾਈਕਲ ਦੀ ਤੁਹਾਡੀ
ਹੈਲੋ ਹੈਲੋ ਮੰਤਰੀ
ਹੈਲੋ,
ਆਪਦੀ ਔਕਾਤ ਨਹੀਂ, ਤੁਹਾਨੂੰ THARਾਂ ਦਿੱਤੀਆਂ ਪਈਆਂ ਤੁਹਾਨੂੰ।
ਸਾਹਿਬ ਆ, ਉਸੇ SHO ਨੇ ਮੈਨੂੰ ਰੋਕਿਆ ਜਿਹੜੇ ਆਪਣੇ ਹਫ਼ਤਾ ਕੁ ਪਹਿਲਾਂ ਕੋਠੀ ਦੇ ਬਾਹਰ ਬੈਠੇ।
ਕਰਾ ਕੇ ਗੱਲ ਇਹਦੇ ਨਾਲ।
ਆ ਕਰਿਓ ਗੱਲ, ਆ ਗੱਲ ਕਰੋ।
ਕੈਮਰੇ ਵੀ ਨਹੀਂ ਚੱਕੋ।
ਹੈਲੋ,
ਉਹ ਮੈਂ ਤੈਨੂੰ ਸਦਰ ਲਾ ਕੇ ਗਲਤੀ ਕਰ ਲਈ?
ਗਲਤੀ ਕਾਹਦੀ ਕਰ ਲਈ ਮੈਂ? ਕੀ ਗਲਤ ਕੀਤਾ ਹੈ?
ਨਹੀਂ ਤੂੰ ਸਾਡੇ ਨਹੀਂ, ਤੂੰ ਹੁਣ ਤੈਨੂੰ ਅਸੀਂ SHO ਲਾ ਕੇ ਗਲਤੀ ਕਰ ਲਈ ਮੈਂ?
ਨਹੀਂ,
ਤੂੰ ਸਾਡੇ ਬੰਦੇ ਦੀਆਂ ਗੱਡੀਆਂ।
ਮੇਰੀ ਗੱਲ ਸੁਣੋ, ਤੇ ਤੁਸੀਂ ਕਾਨੂੰਨ ਤੋਂ ਬਾਹਰ ਆ, ਤੁਹਾਡੇ ਤੇ ਕੋਈ ਕਾਨੂੰਨ ਨਹੀਂ ਲਾਗੂ ਤੁਹਾਡੇ ਤੇ।
ਅੱਛਾ, ਜੇ ਮੈਂ ਤੈਨੂੰ ਕਾਨੂੰਨ ਮੁਤਾਬਕ ਲਾਉਂਦਾ ਤੇ ਤੂੰ SHO ਲੱਗਿਆ ਹੀ ਖੜਾ ਸੀ ਫਿਰ। ਇਹਦਾ ਮੈਂ ਗਲਤੀ ਕਰ ਲਈ ਤੈਨੂੰ SHO ਲਾ ਕੇ?
ਮੈਂ ਕਾਨੂੰਨ ਮੁਤਾਬਕ ਲੱਗਿਆ, ਮੈਂ ਆਪਦੀ ਪੜ੍ਹਾਈ ਦੇ ਸਿਰ ਤੇ ਮੈਂ ਕਾਨੂੰਨ ਮੁਤਾਬਕ ਲੱਗਿਆ, ਮੈਂ SHO ਹਾਂ।
ਮੇਰੀ ਗੱਲ ਸੁਣ ਲੈ ਬੰਦੇ ਦਾ ਪੁੱਤ ਬਣ ਲੈ। ਜੇ ਮੈਂ ਤੈਨੂੰ SHO ਲਾ ਸਕਦਾ ਨਾ, SHO ਲਾ ਸਕਦਾ ਤੈਨੂੰ ਮੈਂ, ਤੇ ਤੇਰੀ ਮੈਂ ਆਹ ਸਟਾਰ ਜੇ ਲਵਾ ਵੀ ਸਕਦਾ ਇੱਕ ਮਿੰਟ ਚ,
ਛੋਟੇ ਮੁਲਾਜ਼ਮ ਨਹੀਂ ਫਿਰਦੇ ਨੇ ਇਹਨਾਂ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਸੁਣੋ, ਮੈਂ ਆਪਦੇ ਮੁਲਾਜ਼ਮਾਂ ਨੂੰ ਕਟਵਾਉਣਾ ਨਹੀਂ ਗਾ ਉਤੋਂ।
ਠੀਕ ਹੈ ਕਿ ਨਹੀਂ? ਤੇ ਕੁਰਸੀ ਲਾ ਕੇ ਕੋਠੀ ਵਿੱਚ ਨਾ
ਮੁਲਾਜ਼ਮ ਦੇ, ਮੇਰੇ ਮੁਲਾਜ਼ਮ ਦੇ ਗਲ ਦੇ ਵਿੱਚ ਉਹਨੇ ਪਾਇਆ ਹੱਥ।
ਨਹੀਂ ਨਹੀਂ, ਤੇਰੇ ਮੁਲਾਜ਼ਮਾਂ ਦੇ ਗਲ 'ਚ ਹੱਥ ਪਾ ਲਿਆ, ਤੇਰੇ ਮੁਲਾਜ਼ਮਾਂ ਨੇ ਇਹਨੂੰ ਕੁਛ ਕਿਹਾ ਹੋਣਾ, ਇਹਨੂੰ ਪਾਗਲ ਕੁੱਤੇ ਨੇ ਵੱਢਿਆ ਹੋਇਆ, ਇਹਨੂੰ ਗੱਲ
ਕੁਛ ਵੀ ਨਹੀਂ ਕਿਹਾ, ਮੈਂ ਕੋਲੇ ਖੜਾ, ਮੈਂ ਰੋਕਿਆ ਹੀ ਉਹਨੂੰ, ਤੇਜ਼ ਗੱਡੀ ਲਈ ਆਉਂਦਾ ਸੀ,
ਗੱਡੀ ਦੇ ਕਾਪੀ ਨਹੀਂ, ਕਾਗਜ਼ ਨਹੀਂ, ਬਲੈਕ ਜੱਟ ਗੱਡੀ ਆਈ
ਮੰਤਰੀ ਸਾਹਿਬ ਰੋਕਦੇ ਸੀਗੇ।
ਇੱਕਦਮ ਲਿਆ ਕੇ ਬਾਬਾ ਉਹਨੇ ਬ੍ਰੇਕ ਮਾਰਿਆ।
ਗੱਡੀਆਂ ਸਰਕਾਰਾਂ ਦੀਆਂ ਤੇਜ਼ ਹੀ ਚੱਲਦੀਆਂ ਹੁੰਦੀਆਂ, ਹੁਣ ਅਸੀਂ ਕੋਈ ਬੱਸ ਗੱਡੀ ਲੈ ਲਈਏ।
ਇਹਨੇ ਗੱਲ ਸੁਣੋ ਜੀ, ਮੇਰੀ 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 ਗੱਲ ਸੁਣ ਲਓ, ਇੱਕ ਮੇਰੀ ਗੱਲ ਸੁਣ ਲਓ। ਇਹਨੇ ਮੁਲਾਜ਼ਮ ਦੇ ਗਲ 'ਚ ਹੱਥ ਪਾਇਆ, ਸਮਝ ਗਏ ਨਾ? ਤੇ ਮੈਂ ਇਹਦੇ ਤੇ ਇਹਦੀ ਗੱਡੀ ਬੌਂਡ ਤਾਂ ਕਰਨੀ ਕਰਨੀ ਹੈ, ਇਹਦੀ ਮੈਂ ਗੱਡੀ ਬੌਂਡ ਤਾਂ ਕਰਨੀ ਹੈ, ਮੈਂ ਇਹ ਤੇ ਪਰਚਾ ਵੀ ਦੇਣਾ।
ਗਲ 'ਚ ਹੱਥ ਪਾਇਆ ਤੇਰੇ ਮੁਲਾਜ਼ਮ ਨੇ ਉਹਨੂੰ ਕੁਛ ਕਿਹਾ ਹੋਣਾ, ਤੇਰੇ ਮੁਲਾਜ਼ਮ ਨੇ ਉਹਨੂੰ ਗਾਲਾਂ ਕੱਢੀਆਂ ਹੋਣੀਆਂ।
ਮੈਂ ਤੁਹਾਨੂੰ ਦੱਸਾਂ,
ਤੇਰੇ ਤੇ ਪਰਚਾ ਮੈਂ 52 ਮਿੰਟ ਚ ਕਰਾ ਦੂੰ ਹੁਣੇ, ਤੂੰ ਭਾਲਦਾ ਪਰਚਾ ਇਹਦੇ ਤੇ।
ਤੁਸੀਂ ਜਿਹੜਾ ਪਰਚਾ ਕਰਾਉਣਾ ਕਰਾ ਦਿਓ, ਕੋਈ ਗੱਲ ਨਹੀਂ, ਮੈਨੂੰ ਇਸ ਗੱਲ ਦਾ ਕੋਈ ਉਹ ਨਹੀਂ ਹੈ।
ਤੂੰ ਮੈਂ ਤੇਰੇ ਆ ਨਾ ਗੱਲ ਸੁਣਾ ਮੇਰੀ, ਤਾਰੇ ਜੇ ਤੇਰੇ ਮੈਂ ਜੇ ਲਾਇਆ ਨਾ ਮੈਂ ਤੇਰੇ ਲਾ ਵੀ ਦਊਂਗਾ।
ਮੇਰਾ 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 ਤਾਂ ਬੈਗ ਇੱਥੇ ਵਿੱਚ ਹੀ ਹੁੰਦਾ, ਤੁਸੀਂ ਜਿਹੜਾ ਕੋਈ ਕਰਨਾ ਕਰ ਲਓ, ਠੀਕ ਹੈ?
ਤੇਰਾ ਬੈਗ ਮੈਂ ਤੇਰਾ ਬੈਗ ਪੈਕ ਨਹੀਂ ਕਰਾਂਗਾ, ਤੇਰਾ ਬੈਗ ਹੀ
ਮੇਰੀ ਗੱਲ ਸੁਣੋ, ਤੁਹਾਡੇ ਤਾਂ ਖਮੀ 2 ਸਾਲ ਰਹਿ ਗਏ ਖਮੀ ਨਹੀਂ, ਮੈਂ ਤਾਂ 58 ਸਾਲ ਦੀ ਨੌਕਰੀ ਕਰਨੀ ਆ, ਮੈਂ ਰੋਬ ਨਾਲ ਨੌਕਰੀ ਕਰਨੀ ਆ, ਸਮਝ ਗਏ ਨਾ?
ਤੇ ਪੱਠੇ ਵੱਢੇਗਾ ਨਾ ਪੱਠੇ ਖੇਤ 'ਚ, ਤੈਨੂੰ ਮੈਂ ਦੱਸਾਂ ਪੱਠੇ ਵੱਢੇਗਾ ਖੇਤ 'ਚ, ਤੇਰੇ ਮੈਂ ਲੱਗਣਾ ਨਹੀਂ ਲੱਗਣਾ ਪੰਜਾਬ 'ਚ, ਤੈਨੂੰ ਮੈਂ ਦੱਸਾਂ।
ਮੈਂ ਨਾ ਕੋਈ ਭਲਾ ਮੰਤਰੀ ਹੋਵੇ, ਭਲਾ ਪ੍ਰਧਾਨ ਮੰਤਰੀ ਹੋਵੇ, ਜਿਹੜਾ ਬੰਦਾ ਗਲਤ ਕਰੂਗਾ ਉਹ ਸਾਡੇ ਗਲਤੀ ਆ, ਉਹ ਸਾਡੇ ਕਾਨੂੰਨ ਦੇ ਵਿੱਚ ਸੀਗਾ।
ਕਾਨੂੰਨ ਦੀ ਉਲੰਘਣਾ ਕਰੂਗਾ।
ਅਸੀਂ ਇਹਨੂੰ ਲੈ ਕੇ ਚੱਲੇ ਥਾਣੇ, ਤੇ ਜਿਹੜੀ ਇਹਦੀ ਜ਼ਮਾਨਤ ਵਗੈਰਾ ਕਰਾਉਣੀ ਆ, ਤੂੰ ਆਪਦੀ ਜ਼ਮਾਨਤ ਕਰਾ ਲੈ, ਤੂੰ ਜਿੱਧਰ ਜਾਣਾ ਜਾ, ਚੱਲ ਅੰਦਰ ਕਰੋ ਇਹਨੂੰ।
ਬੰਦੇ ਦਾ ਪੁੱਤ ਬਣ ਕੇ ਮੈਂ ਕਹਿੰਦਾ ਗੱਡੀ ਭੇਜ ਦੇ।
ਬੈਠ
ਮੰਤਰੀ ਸਾਹਿਬ ਨਾਲ ਗੱਲ ਦਾ
ਆ ਚੱਲ ਤੂੰ
ਗੱਡੀ 'ਚ, ਬੈਠ
ਐ ਕਿਵੇਂ ਮੈਂ
ਬਾਹਰ ਗੱਡੀ 'ਚ
ਗੱਡੀ 'ਚ,
ਫੋਨ ਲਾਉਣਾ,
ਉਠਾਓ, ਬਿਠਾਓ ਇਹਨੂੰ।
ਤੈਨੂੰ ਆਖਣਾ ਗੱਡੀ 'ਚ ਬੈਠ।
ਐ ਕਿਵੇਂ ਜਦੋਂ ਮੈਂ ਕਿਹਾ ਨਾ ਮੰਤਰੀ ਦਾ ਗੰਨਮੈਨ ਆ ਯਾਰ, ਮੈਂ ਐ ਕਿਵੇਂ ਤੁਹਾਡੀ ਗੱਲ ਕਰਾਤੀ, ਮੈਂ SHO ਸਾਹਿਬ ਦੀ ਗੱਲ ਕਰਾਤੀ, ਐ ਕਿਵੇਂ ਬੈਠ ਯਾਰ।
ਮੈਂ ਬੈਠ ਗੱਡੀ 'ਚ, ਤੂੰ ਗੱਡੀ 'ਚ ਬੈਠ ਕਾਕਾ, ਬੈਠ ਬੈਠ ਗੱਡੀ 'ਚ, ਬੈਠ ਗੱਡੀ 'ਚ ਤੂੰ।
ਹੈਲੋ ਮੰਤਰੀ ਸਾਹਿਬ, ਨਾਲ ਚੱਲੇ ਥਾਣੇ ਆ, ਕਰਿਓ ਗੱਲ ਹੀ।
ਕਰਾ ਕਰਾ ਕਰਾ।
ਉਹ ਨਾਲ ਹੋਰ ਹੁਣ ਤੈਨੂੰ ਵਿਆਹ 'ਚ ਲੈ ਕੇ ਚੱਲਾਂਗੇ ਪੈਲਸ ਦੇ ਵਿੱਚ। ਹਾਂਜੀ
ਉਹ ਗੱਡੀ ਛੱਡਣੀ ਆ ਹੁਣ ਤੂੰ ਕਿ ਨਹੀਂ ਕਰਨੀ ਛੱਡਣੀ?
ਮਹਾਰਾਜ, ਨਾ ਮੈਂ ਗੱਡੀ ਛੱਡਾਂ, ਨਾ ਮੈਂ ਇਹ ਬੰਦਾ ਛੱਡਾਂ, ਮੈਂ ਪਰਚਾ ਦੇਊਂਗਾ ਇਹਦੇ ਤੇ, ਸਮਝ ਗਏ ਨਾ? ਹਾਂ,
ਮੈਂ ਤੇ ਤੇਰੀ ਇਹੋ ਜਿਹਾ ਸਸਪੈਂਡ ਕਰੂੰਗਾ ਤੈਨੂੰ, ਤੈਨੂੰ ਕਿਸੇ ਨੇ ਛਪਾਈ ਨਹੀਂ ਰੱਖਣਾ, ਤੈਨੂੰ ਮੈਂ ਦੱਸਾਂ।
ਕੋਈ ਗੱਲ ਨਹੀਂ, ਮੈਂ ਤਾਂ ਜੇ SHO ਤਾਂ SHO ਰਹਿਣਾ, ਸਿਪਾਹੀ ਨਹੀਂ ਮੈਨੂੰ ਤੁਸੀਂ ਨਹੀਂ ਲਾਉਣ ਲੱਗੇ।
ਤੈਨੂੰ ਲਾਇਆ ਕਿਹਨੇ ਹੈ, ਕਿਹਨੇ ਲਾਇਆ ਤੈਨੂੰ SHO?
ਮੈਂ ਆਪਦੀ ਕਮਾਲ ਹੋ ਗਈ, ਮੈਂ ਆਪਦੀ ਪੜ੍ਹਾਈ ਤੇ ਮੈਂ ਆਪਦੀ ਯੋਗਤਾ ਤੇ ਲੱਗਿਆ, SHO ਮੈਨੂੰ ਤੁਸੀਂ ਲਾਇਆ, ਹੱਦ ਹੋ ਗਈ ਤੁਹਾਡੀ।
ਮੈਂ ਲਾਇਆ? ਗਲਤੀ ਕਰ ਲਈ ਤੈਨੂੰ ਮੈਂ। ਇਹ ਗੱਡੀਆਂ ਸਾਡੀਆਂ ਸਰਕਾਰਾਂ ਦੀਆਂ ਗੱਡੀਆਂ।
SHO ਅਨਪੜ੍ਹ ਨਹੀਂ SHO ਭਰਤੀ ਹੋ ਜਾਂਦੇ।
ਅੱਛਾ ਤੈਨੂੰ SHO ਅਤੇ ਹਫਤਾ ਪਹਿਲਾਂ ਤੂੰ ਕੀ ਵੜੇ ਕੋਠੀ, ਹਫਤਾ ਪਹਿਲਾਂ ਕਿਵੇਂ ਮਿੰਨਤਾਂ ਕਰਦਾ ਸੀ ਮੈਨੂੰ ਛੱਤਰ ਲਾ ਦਿਓ ਜੀ।
ਨਹੀਂ ਤੁਸੀਂ ਮੈਂ
ਹੈ ਇਹ ਸਰਕਾਰਾਂ ਦੀਆਂ ਗੱਡੀਆਂ ਚੱਲਦੀਆਂ ਹੁੰਦੀਆਂ ਥਾਰਾਂ ਥੂਰਾਂ, ਮੇਰੀ ਗੱਲ ਸੁਣਾਈ ਚੱਲਣਗੀਆਂ ਤੇਜ਼ੀ ਚ ਕੋਈ ਬਲਦ ਗੱਡੀ ਲੈ ਲਈਏ।
18 18 ਇਹ ਚੱਲਦੀਆਂ ਤਾਂ ਇਹਦਾ ਮਤਲਬ ਇਹ ਥੋੜ੍ਹਾ ਵੀ ਮੁਲਾਜ਼ਮਾਂ ਦੇ ਗਲ 'ਚ ਹੱਥ ਪਾਓ ਤੇ ਮੁਲਾਜ਼ਮਾਂ ਨੂੰ ਘੜੀਸੀ ਫਿਰੋ ਜਿੱਥੇ ਮਰਜ਼ੀ।
ਲੋਕਾਂ ਨੂੰ ਮਿੱਧਣਾ ਇਹਨਾਂ ਨੇ।
ਇਹ ਕੀ ਮਤਲਬ ਹੈ? ਜੇ ਨਾਕੇ ਨੂੰ ਵੇਖ ਕੇ ਕੋਈ
ਮੰਤਰੀ ਦਾ ਇਹ ਤੈਨੂੰ ਦੱਸਿਆ ਨੀ, ਮੰਤਰੀ ਦਾ ਗਨਮੈਨ ਹੋਵੇ SHO ਜਿੰਨੀ ਪਾਵਰ ਹੁੰਦੀ ਹੈ, ਤੇਰੇ ਮੁਲਾਜ਼ਮਾਂ ਨੂੰ ਹੱਥ ਕਿਵੇਂ ਪਾਇਆ?
ਪੁਲਿਸ ਦੀ ਕੋਈ ਇੱਜ਼ਤ ਨਹੀਂ। ਤੁਹਾਡੇ ਮੰਤਰੀ ਸਾਹਿਬ ਮੇਰੀ ਗੱਲ ਸੁਣੋ, ਪੁਲਿਸ ਦੀ ਕੋਈ ਇੱਜ਼ਤ ਨਹੀਂ ਤੁਹਾਡੇ ਤੋਂ।
ਮੇਰੀ ਸੁਣ ਗੱਲ, ਮੇਰੇ ਗਨਮੈਨ ਦੀ, ਮੇਰੇ ਗਨਮੈਨ ਦੀ SHO ਜਿੰਨੀ ਪਾਵਰ ਹੈ, ਤੇਰੇ ਮੁਲਾਜ਼ਮਾਂ ਨੂੰ ਰੋਕਿਆ ਹੱਥ ਕਿਵੇਂ ਪਾਇਆ ਨੇ ਮੁਲਾਜ਼ਮਾਂ ਨੇ ਤੇਰੇ ਨੇ?
ਗਨਮੈਨ ਦੀ SHO ਜਿੰਨੀ ਪਾਵਰ ਹੈ, ਫਿਰ ਕੋਈ ਨਹੀਂ, SHO ਨੇ ਤਾਂ ਗੱਡੀ ਬਾਉਂਡ ਕਰਤੀ ਤੇ ਨਾਲੇ ਮੈਂ ਦੇਊਂਗਾ ਪਰਚਾ, ਤੇ ਜੇ ਲੈ ਕੇ ਜਾਣਾ ਲੈ ਜਾ।
ਥਾਣੇ ਲੈ ਕੇ ਚੱਲੇ ਅਸੀਂ।
ਚੱਲ ਭਾਈ ਇਹਨੂੰ,
ਬੈਠ
ਤੇ ਚੱਲ
ਚੱਲ
ਬੈਠ ਗੱਡੀ,
ਪੱਠੇ
ਬੈਠ
ਬੈਠ
ਪੱਠੇ ਵੱਢੇਗਾ ਖੇਤ
ਬੈਠ।
ਬੈਠ ਗੱਡੀ, ਬੈਠ ਬੈਠ ਗੱਡੀ 'ਚ।
ਤੈਨੂੰ ਮੈਂ ਨੌਕਰੀ ਨਹੀਂ ਕਰਨੀ
ਮੈਂ ਦੱਸਦਾ, ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਜਿਹੜਾ ਹੈਗਾ 2 ਘੰਟੇ ਇਹ ਉਹੀ ਬਹੁਤ ਹੈ।
ਤੈਨੂੰ ਬੈਂਕ ਨੇ ਗਨਮੈਨ ਨਹੀਂ ਰੱਖਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਬੰਦ ਕਰ ਯਾਰ ਫੋਨ, ਲੈ ਕੇ ਚੱਲੋ ਇਹਨੂੰ।
ਮਾਰ ਦੋ
ਟੂਈ ਚ, ਟੂਈ ਚ ਬੈਠ
ਬੈਠ ਵਿੱਚ, ਉਠਾਓ ਇਹਨੂੰ, ਥਾਣੇ ਲਿਜਾ ਕੇ ਇਹਨੂੰ ਲਫੜਾ ਮਾਰੋ, ਇਹਦੇ ਥਾਣੇ ਲਿਜਾ ਕੇ ਪਟਾ ਪਾਓ ਚੜਾਓ ਤੇ ਫਿਰ ਮੈਂ ਦੱਸਦਾ ਇਹਨੂੰ ਕੀ ਹੈਗਾ, ਕੀ ਗੱਲ ਹੈ।
ਜ਼ੋਰ ਦੀ ਢੂਈ ਜ਼ੋਰ ਦੀ ਨਾ।
ਹੈਂ, ਸ਼ਰਮ ਨਹੀਂ ਆਉਂਦੀ ਤੈਨੂੰ? ਮੰਤਰੀ ਦੇ ਗਨਮੈਨ ਆ ਇਹ,
ਜਾ, ਬੈਠ ਪਿੱਛੇ ਹੋ ਗੱਡੀ 'ਚ, ਬੈਠ ਪਿੱਛੇ, ਬੈਠ
ਪਿੱਛੇ ਕਰ ਇਹਨੂੰ।
ਬੈਠ ਪਿੱਛੇ।
ਚੱਲ ਲੈ ਕੇ ਚੱਲੋ, ਮੈਂ ਗੱਡੀ ਤੇ ਆਉਣਾ ਆਪਦੀ ਤੇ।
ਹਾਂ ਵੀ ਕਾਕਾ, ਰੋਕ ਗੱਡੀ, ਰੋ ਰੋ ਕਾਕਾ ਗੱਡੀ ਐਡੀ ਤੇਜ਼ ਆਈ ਨਾ, ਤੈਨੂੰ ਨਾਕਾ ਨਹੀਂ ਦਿੰਦਾ?
ਤੁਸੀਂ ਕੱਲ ਵੀ ਮੈਨੂੰ ਰੋਕਿਆ ਸੀ ਤੇ ਅੱਜ ਫੇਰ ਰੋਕੀ ਜਾਂਦੇ ਹੋ।
ਠੀਕ ਆ ਨਾ, ਸਾਡੀ ਡਿਊਟੀ ਆ ਨਾਕੇ, ਤੈਨੂੰ ਤਾਂ ਰੋਕਿਆ।
ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਮੈਂ ਮੰਤਰੀ ਸਾਹਿਬ ਦਾ ਮੇਨ ਗਨਮੈਨ ਆ।
ਬਲੈਕ ਜੱਟ ਤੇਰੀ ਗੱਡੀ ਆ, ਠੀਕ ਆ, ਨੰਬਰ ਪਲੇਟ ਤੇਰੀ ਗੱਡੀ ਦੇ ਨਹੀਂ।
ਇਹਦਾ 2010 ਤੋਂ ਆਈ ਐਂ ਚੱਲਦੀ ਆਈ ਹੈ ਤੇ ਐਂ ਚੱਲੂਗੀ, ਐਂ ਚੱਲੂ ਇਹਦਾ।
ਐ ਕਿਵੇਂ ਚੱਲੂਗੀ? ਜੇ ਮੰਤਰੀ ਗਨਮੈਨ ਆ, ਤੂੰ ਔਨ ਡਿਊਟੀ ਤੇ ਐ?
ਔਨ ਡਿਊਟੀ ਆ ਮੈਂ।
ਵਰਦੀ ਤੇਰੇ ਨਹੀਂ ਪਈ।
ਨਹੀਂ, ਅਸੀਂ ਸਾਨੂੰ ਪਾਉਣ ਦੀ ਲੋੜ ਹੀ ਨਹੀਂ ਪੈਂਦੀ।
I card ਵਿਖਾ।
I card ਤੁਹਾਡੀ ਔਕਾਤ ਕੀ ਹੈ ਮੇਰਾ I card ਵੇਖਣ ਦੀ?
ਕਾ ਔਕਾਤ ਕਰਕੇ ਤਾਂ ਅਸੀਂ ਇੱਥੇ ਨਾਕੇ ਤੇ ਖੜੇ ਆ, ਹੋਰ ਬਿਨ ਔਕਾਤ ਤੋਂ ਖੜ ਕੇ ਆ ਗਏ ਸੀ।
ਤਾਂ ਹੀ ਤਾਂ ਨਾਕੇ ਦੀ ਖੜੇ ਰਹਿ ਗਏ ਕਾਤ ਕਰਕੇ। ਮੇਰੀ ਕਾਤ ਸੀ, ਮੈਂ ਮੰਤਰੀ ਨਾਲ ਫਿਰਦਾ ਗੱਡੀਆਂ 'ਚ।
ਠੀਕ ਆ ਨਾ, ਔਕਾਤ ਕਰਕੇ ਅਸੀਂ ਨਾਕੇ ਤੇ ਖੜੇ ਇੱਥੇ ਆ ਕੇ।
ਸਾਡੀ ਕਾਤ ਸੀ, ਮੰਤਰੀ ਨਾਲ ਗੱਡੀਆਂ 'ਚ ਫਿਰਦੇ ਆਂ ਅਸੀਂ।
ਪਰ ਗੱਡੀਆਂ ਚਲਾਨ ਹੋਊਗਾ, ਬਲੈਕ ਜੱਟ ਤੇਰੀ ਗੱਡੀ ਐ।
ਐ ਕਿਵੇਂ ਚਲਾਨ ਹੋਊਗਾ? ਤਾਂ ਐਂ ਚੱਲਦੀ ਆਈ ਆ ਤੇ ਐਂ ਚੱਲੂ।
ਸ਼ਮਸ਼ੇਰ, ਚਲਾਨ ਕਰ ਗੱਡੀਆਂ, ਬਾਉਂਡ ਕਰ ਇਹ ਗੱਡੀ।
ਐ ਕਿਵੇਂ ਚਲਾਨ ਕਰੋ ਜੀ?
ਕਾਕਾ, ਨਾਂ ਕੀ ਆ ਤੇਰਾ?
ਮੈਂ ਜੇ ਨਾ ਤੋਂ ਕੀ ਲੈਣਾ ਤੁਸੀਂ, ਜਦੋਂ ਤੁਹਾਨੂੰ ਕਹੀ ਨਾ ਮੰਤਰੀ ਦਾ ਗਨਮੈਨ ਐ ਕਿਵੇਂ ਬੰਦ ਕਰੀ,
ਨਾ ਦੱਸ ਕਾਕਾ, ਤੇਰੀ ਗੱਡੀ ਬੰਦ ਕਰ ਤੂੰ। ਚੱਲ ਥੱਲੇ ਉਤਰ,
ਮੰਤਰੀ ਦੇ ਗਨਮੈਨ ਦਾ ਨਾਂ ਤਾਂ ਹੋਊਗਾ।
ਐ ਕਿਵੇਂ ਥੱਲੇ ਉਤਰੀ?
ਥੱਲੇ ਉਤਰ ਕਾਕਾ, ਥੱਲੇ ਉਤਰ।
ਨਾ ਤੋਂ ਤੁਸੀਂ ਕੀ ਲੈਣਾ? ਐ ਕਿਵੇਂ ਥੱਲੇ ਉਤਰੀ?
ਮੁਲਾਜ਼ਮ ਦੇ
ਤੂੰ ਗਲ ਮੈਨੂੰ ਹੱਥ ਪਾਉਣਾ?
ਗੱਲ ਮੈਨੂੰ ਹੱਥ
ਗਲ ਮੈਨੂੰ ਹੱਥ ਕਿਵੇਂ ਪਾਉਣਾ?
ਥੱਲੇ ਆ ਤੂੰ।
ਤੁਸੀਂ
ਉਹ ਗਲ
ਚੱਲ ਆ ਥੱਲੇ ਆ,
ਐ ਕਿਵੇਂ ਥੱਲੇ ਆ ਯਾਰ, ਐ
ਮੈਨੂੰ ਹੱਥ ਨਾ ਪਾਏ।
ਕੀ ਗੱਲ ਆ, ਕੀ
ਕਿਵੇਂ?
ਥੱਲੇ ਆ
ਗੱਲ
ਗਲ ਮੈਨੂੰ ਹੱਥ
ਤੂੰ।
ਆ,
ਗਲ ਮੇਰਾ ਹੱਥ ਪਾਉਣਾ ਮਲਾ ਉਹਦੇ।
ਕਿਵੇਂ ਪਾਇਆ ਤੂੰ ਮੁਲਾਜ਼ਮ ਦੇ?
ਕੀ ਗੱਲ ਆ ਕਾਕਾ ਤੇਰੀ?
ਉਹ ਸਾਹਿਬ,
ਸਭ ਬਲੈਕ ਜੱਟ
ਕੌਣ ਆ ਤੂੰ?
ਥੱਲੇ ਆ,
ਗੱਡੀ ਐ ਇਹਦੀ,
ਹੈਂ, ਹੱਥ ਪਰੇ ਕਰ।
ਥੱਲੇ ਆ।
ਇਹ ਸਾਹਿਬ THAR ਆ, ਇਹ ਬਲੈਕ ਹੀ
ਨੰਬਰ ਪਲੇਟ ਗੱਡੀ ਤੇ ਹੈ ਨਹੀਂ ਸਾਹਿਬ, ਬਲੈਕ ਜੱਟ ਗੱਡੀ ਐ
ਪਹਿਲਾਂ
ਹੁੰਦੀਆਂ।
ਇਹਦੀ।
ਗੱਲ ਸੁਣ ਲੈ ਮੇਰੀ ਇੱਕ, ਤੈਨੂੰ ਮੁਲਾਜ਼ਮਾਂ ਦੇ ਗੱਲ ਨਹੀਂ ਕਰਨੀ ਆਉਂਦੀ ਤੈਨੂੰ?
ਹਾਂਜੀ ਸਾਹਿਬ। ਉਹ ਮੈਂ ਮੰਤਰੀ ਦਾ ਗਨਮੈਨ ਨੂੰ ਦੱਸੀ ਜਾਂਦਾ ਜੀ।
ਫਿਰ ਤੂੰ ਗੱਡੀ ਤੂੰ ਦਵੱਲੀ ਆਉਣਾ ਅੰਨੇ ਵਾਂਗੂ, ਕਮਲੇ ਵਾਂਗੂ ਤੂੰ ਦਵੱਲੀ ਆਉਣਾ, ਗੱਡੀ ਪੁਲਿਸ ਦੇ
ਉਹ ਮੰਤਰੀ ਸਾਹਿਬ ਸੱਦੀ ਜਾਂਦੇ, ਮੈਨੂੰ
ਤੈਨੂੰ ਨਾਕਾ ਨਹੀਂ ਦਿੰਦਾ, ਮੁਲਾਜ਼ਮ ਖੜੇ
ਵਿੱਚ ਮਾਰਨੀ ਸੀ।
ਕਾਹਲੀ ਆ, ਜਾਣਾ ਜੀ।
ਆ,
ਮੰਤਰੀ ਸਾਹਿਬ ਸੱਦੀਆਂ ਦਾ ਨਾਂ ਆਉਂਦਾ ਕਰੋ।
ਤੂੰ ਸਾਡੇ ਉੱਤੇ ਗੱਡੀ ਚੜਾਉਣੀ ਆ।
ਉਹਨਾਂ ਨੇ ਹੁਣ ਉਹਨਾਂ ਨੇ ਕੰਮ ਹੀ ਫਿਰਦੇ ਅਸੀਂ।
ਕੀ ਮੰਤਰੀ ਸਾਹਿਬ ਕੌਣ ਆ? ਮੰਤਰੀ ਸਾਹਿਬ
ਗਨਮੈਨ ਆ ਉਹਨਾਂ ਦਾ, ਮੈਂ ਮੰਤਰੀ ਸਾਹਿਬ ਦਾ।
ਗੰਨਮੈਨ ਆ, ਫਿਰ ਹੁਣ ਕੀ ਕਰਕੇ ਗੰਨਮੈਨ ਆ? ਤੂੰ ਲੋਕਾਂ ਨੂੰ ਥੱਲੇ ਦੇਣਾ, ਇੰਨੀ ਤੇਜ਼ ਲਈ ਆਉਣਾ ਤੂੰ?
ਐ ਨਹੀਂ ਥੱਲੇ ਆਉਂਦਾ ਜੀ, ਐ ਕਿਵੇਂ ਥੱਲੇ ਆਜੂ ਕੋਈ?
ਔਨ ਡਿਊਟੀ ਬੰਦੇ ਆ, ਤੂੰ ਗੱਲ ਨੂੰ ਹੱਥ ਪਾ ਲਿਆ ਉਹਨਾਂ ਨੂੰ।
ਮੈਂ ਵੀ ਔਨ ਡਿਊਟੀ ਆ ਜੀ, ਮੰਤਰੀ ਸਾਹਿਬ ਦਾ ਗਨਮੈਨ ਆ ਮੈਂ, main gunman.
I card ਦਿਖਾ ਤੇਰਾ, I card ਦਿਖਾ, ਕਿੱਥੇ ਹੈਗਾ ਤੇਰੇ ਕੋਲ?
I card ਹੈ ਨਹੀਂ, ਨਹੀਂ ਹੈ ਨਹੀਂ ਸਾਡੇ ਕੋਲੇ।
ਤੇ ਫਿਰ ਕੀ ਆ ਤੇਰਾ?
ਨਹੀਂ ਸਾਹਿਬ, ਕਾਪੀ ਵੀ ਹੈ
ਕੱਟ
ਮੈਂ ਕਿਉਂ
ਨਹੀਂ ਇਹਦੇ
ਦੇ ਚਲਾਨ ਆ,
ਦਿਖਾਵਾਂ ਜੀ?
ਕੋਲੇ, ਕਾਗਜ਼ ਵੀ ਹੈ
ਲੈ ਕੇ ਸਾਰਾ
ਤੁਹਾਡੀ ਔਕਾਤ ਕੀ
ਗੱਡੀ ਦੇ।
ਕੁਝ
I card ਵੇਖਣ ਦੀ? ਐ ਕਿਵੇਂ
ਬੰਦ
ਕਰੋ ਬੌਂਡੇ ਦੀ ਗੱਡੀ ਥਾਣੇ 'ਚ ਲੈ ਕੇ ਚੱਲੋ ਇਹਨੂੰ।
ਬੌਂਡ ਕਰੋਗੇ ਸਰ?
ਨਾਂ ਕੀ ਆ ਤੇਰਾ?
ਚੱਲ।
ਐ ਕਿਵੇਂ ਬੌਂਡ ਕਰੋਗੇ ਤੁਸੀਂ ਗੱਡੀ?
ਨਾਂ ਕੀ ਆ? ਨਾਂ ਤੇਰਾ
ਨਾ
ਤੁਸੀਂ ਕੀ ਲੈਣਾ ਨਾ
ਮੰਤਰੀ ਨਾਲ
ਦੱਸ ਕਾਕਾ।
ਤੋਂ, ਜਦੋਂ ਮੈਂ ਮੰਤਰੀ ਦਾ ਗਨਮੈਨ ਆ।
ਨਾਂ ਤਾਂ।